ਇਹ ਬੱਚੇ ਨੂੰ ਨਹੀਂ ਮਾਰੀਦਾ ਹੁੰਦਾ।
ਇੱਧਰ ਆਓ, ਇੱਧਰ ਆਓ, ਬਾਹਰ ਆ ਜਾਓ।
ਹਾਂ, ਇਹ ਗਾਲ ਨਹੀਂ ਕੱਢੀ ਦਿੰਦੀ ਭੈਣੇ, ਮਹੱਲੇ ਦੇ ਵਿੱਚ ਰਹਿਣਾ, ਮਹੱਲੇ ਵਾਲਿਆਂ ਨੇ ਸਾਥ
ਆਹੀ ਗੱਲਾਂ।
ਜਿਹੜਾ ਲੋਕ ਲੋਕੀ ਰੋਕਦੇ ਨੇ ਉਹਨਾਂ
ਗਲੀ ਵਾਲਿਆਂ ਕਰਾਈ ਹੈ ਮਾਫੀ ਮੰਗੀ, ਉਹ ਵੀ ਕੁੱਟ-ਕੁੱਟ ਕੇ ਪੁਲਿਸ ਵਾਲਿਆਂ ਨੇ ਮਾਫੀ ਮੰਗਾਈ, ਪਰ ਇਹ ਡਰਦੀ ਨਹੀਂ ਕਿਸੇ ਤੋਂ ਵੀ। ਇਹ ਕਹਿੰਦੀ ਮੈਂ ਹੀ ਆ ਬਸ। ਤੇ ਸਾਨੂੰ ਤਰਸ ਆਉਂਦਾ ਵਾ, ਗਲੀ 'ਚ ਬੱਚਾ ਕੁੱਟਦੇ, ਇੰਨੀ ਠੰਡ 'ਚ ਬੱਚੇ ਨੂੰ ਐਵੇਂ ਨਹੀਂ ਕੀਤਾ ਜਾਂਦਾ।
ਤੇਰੇ ਅੱਗੋਂ ਦੀ ਆਈ ਹੈ, ਮੈਂ ਤਾਂ ਅੱਗੇ ਲੱਗ ਕੇ ਆਈ। ਮੈਂ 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 ਤਾਂ ਅੱਗੋਂ ਨਹੀਂ ਲੈ ਕੇ ਆਈ, ਕਈਆਂ ਦੀ ਤਾਂ ਅੱਗੋਂ ਦੀ ਆਈਆਂ ਕੁੜੀਆਂ।
ਜਿਹਨੂੰ ਆਪਣੇ ਬੱਚਿਆਂ ਦਾ ਨਹੀਂ ਪਤਾ ਹੈਗਾ, ਉਹਨੇ ਕੀ ਕਿਸੇ ਦਾ ਸਤਿਕਾਰ ਕਰ ਲਿਆ? ਠੀਕ ਹੈ ਕਿ ਨਹੀਂ? ਇਹ ਬੱਚਿਆਂ ਨੇ ਮਾੜੀ ਮਾੜੀ ਗੱਲ ਤੋਂ ਕੁੱਟਣ ਡਈ ਆ ਵੀਡੀਓ। ਇਹ ਮਹੱਲੇ ਵਾਲਿਆਂ ਕਰਾਇਆ।
ਜਦੋਂ ਮਹੱਲੇ ਵਾਲੇ ਕਹਿੰਦੇ ਆ, ਇਹ ਕਹਿ ਦਿੰਦੀ ਆ ਮਹੱਲੇ ਵਾਲੀਆਂ ਤੇਰੀਆਂ।
ਇੱਕ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇੱਕ ਕਲਯੁਗੀ ਮਾਂ ਦੇ ਵੱਲੋਂ ਬੱਚੇ ਨੂੰ ਬੇਰਹਿਮੀ ਦੇ ਨਾਲ ਕੁੱਟਿਆ ਜਾਂਦਾ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਇਹ ਸੀ ਰਾਹੋਂ ਰੋਡ, ਬਿੰਤ ਨਿਊ ਬਲਦੇਵ ਨਗਰ ਦੇ ਵਿੱਚ ਮੌਜੂਦ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਾਫੀ ਜਿਹੜਾ ਗਰਮਾਇਆ ਹੋਇਆ ਮਾਹੌਲ ਹੈ। ਸਿੱਖ ਜਥੇਬੰਦੀਆਂ ਨੂੰ ਜਦੋਂ ਇਤਲਾਹ ਮਿਲਦੀ ਹੈ ਤਾਂ ਬੱਚੀ ਨੂੰ ਇਨਸਾਫ ਦਿਵਾਉਣ ਦੇ ਲਈ ਜਥੇਬੰਦੀਆਂ ਇੱਥੇ ਪਹੁੰਚ ਗਈਆਂ। ਇਹ ਛੋਟੀ ਜੀ ਬੱਚੀ ਹੈ ਜਿਹੜੀ ਤੁਸੀਂ ਸਕਰੀਨ ਦੇ ਉੱਤੇ ਸੀਸੀਟੀਵੀ ਫੁਟੇਜ ਦੇਖ ਰਹੇ ਹੋ। ਇਸ ਬੱਚੀ ਦੇ ਨਾਲ ਜਿਹੜੀ ਹੈ ਉਹ ਕੁੱਟਮਾਰ ਇੱਕ ਮਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਬਾਬੇ, ਕੀ ਕਹਿਣਾ ਚਾਹੋਗੇ? ਇੱਕ ਵੀਡੀਓ ਸਾਹਮਣੇ ਆਈ ਬੱਚੀ ਦੇ ਨਾਲ, ਛੋਟੀ ਬੱਚੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਬਾਣੀ ਦੇ ਫਰਮਾਨ ਨੇ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਤੇ ਇਹ ਧੀਆਂ ਦੀ ਖਾਤਰ ਹੀ ਅਸੀਂ ਸਾਰੇ ਜਿ- ਜਿੰਨੇ ਵੀ ਖਾਲਸਾ ਫੌਜ ਹੈ ਸਾਡੀ ਤਤਪਰ ਰਹਿੰਦੇ ਆ। ਸਾਡੇ ਕੋਲ ਬਹੁਤ ਇਹੋ ਜਿਹੇ ਕੇਸ ਆਉਂਦੇ ਨੇ, ਕਿਤੇ ਨੂੰਹਾਂ ਨਾਲ ਹੋ ਰਹੀ ਹੈ, ਕਿਤੇ ਧੀਆਂ ਨਾਲ ਹੋ ਰਹੀ ਹੈ, ਕਿਤੇ ਸੱਸਾਂ ਨਾਲ ਹੋ ਰਹੀ ਹੈ। ਅੱਜ ਬੀਬੀਆਂ ਹੀ ਬੀਬੀਆਂ ਦੇ ਦੁਸ਼ਮਣ ਬਣੀਆਂ ਨੇ, ਇੱਕ ਔਰਤ ਹੀ ਔਰਤ ਦੀ ਦੁਸ਼ਮਣ ਬਣੀ ਹੋਈ ਹੈ। ਇੰਨਾ ਖੂਨ ਸਫੇਦ ਹੋ ਗਿਆ। ਇੱਕ ਸੱਕੀ ਮਾਂ ਹੈ ਔਰ ਇਹਨੂੰ ਡੰਡਿਆਂ ਨਾਲ ਕੁੱਟਦੀ ਆ। ਇਹਦੀਆਂ ਦੋ ਵੀਡੀਓ ਵਾਇਰਲ ਹੋਈਆਂ ਨੇ ਤੇ ਸਾਡੇ ਕੋਲ ਸ਼ਿਕਾਇਤ ਪਹੁੰਚੀ। ਮਹੱਲੇ ਵਾਲਿਆਂ ਨੇ ਬਹੁਤ ਜ਼ਿਆਦਾ ਇਹਨੂੰ ਜ਼ੋਰ ਲਾਇਆ ਕਿ ਸੁਧਰ ਜਾ, ਸੁਧਰ ਜਾ, ਪਰ ਨਹੀਂ ਸੁਧਰਨ ਦਾ ਨਾਂ ਲੈਂਦੀ। ਸਗੋਂ ਡੇਲੀ ਇਹਨੂੰ ਟੌਰਚਰ ਕਰਦੀ ਰਹੀ ਆ, ਤਿੰਨ ਤਿੰਨ ਦਿਨ ਭੁੱਖਾ ਰੱਖਦੀ ਰਹੀ ਆ। ਔਰ ਅਸੀਂ ਸਾਰੇ ਸਿੰਘ ਇਸੇ ਕਰਕੇ ਇਕੱਠੇ ਹੋ ਕੇ ਆਏ ਆ ਜੀ। ਇਹਨਾਂ ਨੂੰ ਹੁਣ ਸਮਝਾਇਆ ਆ ਤੇ ਉਹ ਬੀਬੀ ਹਜੇ ਵੀ ਥੋੜਾ ਜਿਹਾ ਅੜੀ ਕਰ ਰਹੀ ਹੈ। ਉਹਦਾ ਬੰਦੇ ਨੇ ਜ਼ਿੰਮੇਵਾਰੀ ਲਈ ਹੈ, ਇਹਦੇ ਪਿਤਾ ਜੀ ਨੇ, ਵੀ ਅੱਗੇ ਤੋਂ ਮੈਂ ਅੱਠ ਵਜੇ ਆਉਂਦਾ ਸੀ, ਮੈਨੂੰ ਕੋਈ ਦੱਸਦਾ ਨਹੀਂ ਸੀਗਾ, ਤੇ ਇਸ ਕਰਕੇ ਵੀਡੀਓ ਵਾਇਰਲ ਹੋਈਆਂ ਨੇ ਤੇ ਹੁਣ ਮੈਂ ਜ਼ਰੂਰ ਇਸ ਗੱਲ ਦੀ ਜ਼ਿੰਮੇਵਾਰੀ ਕਹਿੰਦਾ ਲਵਾਂਗਾ।
ਬਾਬੇ, ਗੱਲ ਕਰੀਏ ਧੀਆਂ ਦਾ ਸਿਰ ਦਾ ਤਾਜ ਹੁੰਦੀ ਹੈ, ਬੜੀ ਬੇਰਹਿਮੀ ਨਾਲ ਛੋਟੀ ਬੱਚੀ ਨੂੰ ਕੁੱਟਮਾਰ ਕੀਤੀ ਹੈ, ਜਿਹਨੂੰ ਇਹ ਦੁਨੀਆਦਾਰੀ ਦੀ ਸਮਝ ਨਹੀਂ ਗਈ, ਉਹਦੇ ਨਾਲ ਕੁੱਟਮਾਰ ਕੀਤੀ ਜਾ ਰਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਫਰਮਾਨ ਹੈ ਕਿ ਜਿਸਕੇ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਮਹਾਰਾਜ ਦੀ ਬਾਣੀ ਦੇ ਵਿੱਚ ਲਿਖਿਆ ਗਿਆ। ਪਰ ਧੀਆਂ ਦੇ ਨਾਲ ਅਸੀਂ ਹਰ ਪਲ ਹਰ ਵਕਤ ਖੜਦੇ ਆ ਰਹੇ ਹਾਂ। ਜਿੱਥੇ ਵੀ ਧੀ ਭੈਣ ਨਾਲ, ਕਿਤੇ ਬੱਚੀ ਨਾਲ, ਘੱਟੋ ਘੱਟ ਵੀ ਤਿੰਨ ਸੌ ਪੱਚੀ ਤੋਂ ਉੱਪਰ ਅਸੀਂ ਪਹੁੰਚ ਚੁੱਕੇ ਹਾਂ, ਜਿਹੜੇ ਵੀ ਧੀਆਂ ਦੇ ਨਾਲ ਖੜਦੇ ਆ ਰਹੇ ਹਾਂ। ਪਰ ਜਦੋਂ ਇਹਦੀ ਵੀਡੀਓ ਵਾਇਰਲ ਹੋਈ ਆ ਤੇ ਸਾਨੂੰ ਰਾਤ ਨੀਂਦ ਨਹੀਂ ਆਈ, ਕਿਉਂਕਿ ਸਾਨੂੰ ਰਾਤ ਵੀਡੀਓ ਸਾਡੇ ਕੋਲ ਕਰੀਬ ਸੱਤ ਕੁ ਵਜੇ ਆਈ ਆ।
ਸੱਤ ਵਜੇ ਤੋਂ ਵੀਡੀਓ ਪਹੁੰਚੀ ਹੈ, ਸਾਨੂੰ ਰਾਤ ਨੀਂਦ ਨਹੀਂ ਆਈ। ਅਸੀਂ ਆਪਣੇ ਗਰੁੱਪ ਦੇ ਵਿੱਚ, ਆਪਣੇ ਦਲ ਦੇ ਵਿੱਚ ਪੂਰੀ ਤਹਿਲਕਾ ਮਚਾ ਛੱਡੇ ਵੀ ਕਦੋਂ ਦਿਨ ਚੜ੍ਹੇ, ਅਸੀਂ ਇਹ ਬੱਚੀ ਨੂੰ ਮਿਲੀਏ। ਪਰ ਜੇ ਤਰੀਕੇ ਨਾਲ ਇਹ ਬੱਚੀ ਦਾ ਵਤੀਰਾ ਇਹ ਕਰ ਰਹੀ ਹੈ, ਬੱਚੀ ਦੀ ਮਾਂ ਇਹਦੀ ਕੁੱਖ ਤੋਂ ਜਨਮ ਲਿਆ, ਇਹ ਤਾਂ ਹੈ ਨਹੀਂ ਕੋਈ ਸਤੇਲੀ ਮਾਂ ਤਾਂ ਹੈ ਨਹੀਂ।
ਤੇ ਬਾਬੇ ਗੱਲ ਕਰੀਏ, ਪਛਤਾਵਾ ਵੀ ਨਹੀਂ ਹੈਗਾ ਉਹਨਾਂ ਨੂੰ ਆਪਾਂ ਦੇਖ ਰਹੇ।
ਉਹਨੂੰ ਕੋਈ ਪਤਾਵਾ ਨਹੀਂ ਆ, ਉਹਨੂੰ ਇੱਕ ਹੀ ਆ ਵੀ ਜੋ ਆਪਣੀ ਹਿੰਡ ਤੇ ਅੜੀ ਆ, ਜਾਂ ਉਹ ਆਪਣੀ ਮੈਂਟਲੀ ਹਰਾਸਮੈਂਟ ਤੇ ਅੜੀ ਆ, ਜਾਂ ਉਹ ਮੈਂਟਲ ਆ, ਜਾਂ ਉਹ ਜਿੱਦੀ ਆ, ਇਹ ਨਹੀਂ ਪਤਾ। ਪਰ ਬੱਚੇ ਉੱਤੇ ਬੜਾ ਤਸ਼ੱਦਦ ਕਰ ਰਹੀ ਹੈ, ਅਸੀਂ ਇਹ ਜ਼ੁਲਮ ਨਹੀਂ ਹੋਣ ਦੇਣਾ।
ਬਾਬੇ ਤੁਸੀਂ ਮੌਕੇ ਤੇ ਪਹੁੰਚੇ ਹੋ, ਬੱਚੀ ਨੂੰ ਕਿਵੇਂ ਇਨਸਾਫ ਦਵਾਓਗੇ ਹੁਣ? ਜਿਵੇਂ ਮਾਂ ਵੀ ਨਹੀਂ ਮੰਨਦੀ ਪਈ, ਇਲਾਕੇ ਵਾਸੀ ਵੀ ਕਹਿ ਰਹੇ ਨੇ ਬੜੀ ਤਸ਼ੱਦਦ ਕੀਤੀ ਜਾਂਦੀ ਮਾਂ ਦੇ ਵੱਲੋਂ, ਕੀ ਕਹਿਣਾ ਚਾਹੋਗੇ?
ਬੱਚੀ ਦਾ ਕੋਈ ਗੱਲ ਨਹੀਂ, ਪਰ ਅਸੀਂ ਤਾਂ ਹੁਣ ਅਗਲੀ ਵਾਰ ਚੜਾਉਣਾ ਵਾ ਤੇ ਇਹ ਬੱਚੀਆਂ ਦੋਨੋਂ ਲਿਜਾ ਕੇ ਅਸੀਂ ਕੋਰਟ ਦੇ ਵਿੱਚ ਇਹ ਜਿਹੜੀ ਪ੍ਰਾਪਰਟੀ ਆ ਇਹ ਇਹਨਾਂ ਬੱਚਿਆਂ ਦੇ ਨਾਮ ਕਰਾ ਕੇ ਇਹਨਾਂ ਦੋਨਾਂ ਨੂੰ ਬਾਹਰ ਕੱਢ ਦੇਣਾ।
ਤੇ ਬਾਬੇ ਗੱਲ ਕਰੀਏ, ਮਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਬੱਚੀ ਨੂੰ ਲੈ ਜਾਓ ਉੱਥੋਂ ਦੀ, ਮੈਨੂੰ ਮੈਂ ਨਹੀਂ ਬੱਚੀ ਰੱਖਣੀ। ਤੇ ਕੀ ਕਹਿਣਾ ਚਾਹੋਗੇ, ਬੱਚੀ ਨੂੰ ਕਿਵੇਂ ਇਨਸਾਫ ਦਵਾਓਗੇ ਤੁਸੀਂ? ਕਿਉਂ ਮਾਂ ਇੱਕੋ ਜਿੱਦ ਤੇ ਅੜੀ ਹੈ, ਉਹਨੂੰ ਨਾ ਤਾਂ ਕੋਈ ਪਛਤਾਵਾ ਹੈ ਤੇ ਨਾ ਹੀ ਕੋਈ ਬੱਚਿਆਂ ਨਾਲ ਹਮਦਰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਕਹਿੰਦੀ ਪਈ ਹੈ ਨਾ ਲੈ ਜਾਓ, ਉਹਦੀ ਮੈਨੂੰ ਲੱਗਦਾ ਬੱਚੀ ਨਹੀਂ ਹੈਗੀ, ਉਹਦੇ ਕੁੱਖ ਚੋਂ ਜਨਮ ਹੀ ਨਹੀਂ ਲਿਆ ਉਹਨੇ ਜਿਹੜੀ ਕਹਿ ਰਹੀ ਆ। ਮੈਂ ਕਹਿੰਦਾ ਯਾਰ ਕਿਹੜਾ ਬੱਚਾ, ਕਿਹੜੀ ਮਾਂ ਕਹੂਗੀ ਆਪਣੇ ਬੱਚੇ ਨੂੰ ਵੀ ਲੈ ਜਾਓ, ਉਹਦੀ ਬੱਚ- ਮਾਂ ਨਹੀਂ ਹੈ, ਬੱਚੀ ਨਹੀਂ ਹੈਗੀ ਗੀ। ਉਹਦਾ ਇੱਕ ਪਾਗਲਪਨ ਆ ਉਹਦੇ ਵਿੱਚ, ਜਿਹੜਾ ਪਾਗਲਪਨ ਘੁੱਟ-ਘੁੱਟ ਕੇ ਭਰਿਆ ਹੋਇਆ, ਜਿਹੜੀ ਬੱਚੀ ਨੂੰ ਘੜੀਸਿਆ, ਮਾਰਿਆ, ਕੁੱਟਿਆ। ਅਸੀਂ ਅੱਜ ਇਹਨੂੰ ਬੋਲਿੰਗ ਦੇ ਕੇ ਜਾ ਰਹੇ ਹੈਗੇ ਆ, ਇਹ ਦੋ ਚਾਂਸ ਹੋ ਗਏ, ਤੀਜਾ ਚਾਂਸ ਅਸੀਂ ਛੱਡਣਾ ਨਹੀਂ ਹੈਗਾ ਗਾ। ਤੀਜੇ ਚਾਂਸ ਨੂੰ ਜੇ ਇਹਨੂੰ ਕੁੜੀ ਨੂੰ ਕਹਿੰਦੇ ਘੜੀਸਿਆ, ਤੇ ਜਿੱਦਾਂ ਇਹਨੇ ਗਲੀ ਦੇ ਵਿੱਚ ਇਹਨੂੰ ਕੁ- ਕੁੜੀ ਨੂੰ ਘੜੀਸਿਆ, ਐਦਾਂ ਹੀ ਅਸੀਂ ਸਾਡੀਆਂ ਸਿੰਘਣੀਆਂ ਆਉਣਗੀਆਂ ਤੇ ਸ- ਇਹਨੂੰ ਐਦਾਂ ਹੀ ਘੜੀਸਾਂਗੇ ਅਸੀਂ।
ਚੇਤਾਵਨੀ ਦੇ ਕੇ ਜਾ ਰਹੇ ਹੋ
ਪੂਰੀ। ਇਹ ਤੁਹਾਡੇ ਸਾਹਮਣੇ ਤੁਹਾਡੇ ਚੈਨਲਾਂ ਤੇ ਹੀ ਚੱਲੂਗੀ ਇਹ ਵੀਡੀਓ, ਐਦਾਂ ਹੀ ਚਲਾਵਾਂਗੇ।
ਬਾਬੇ ਗੱਲ ਕਰੀਏ, ਬੜੀ ਬੇਰਹਿਮੀ ਨਾਲ ਛੋਟੀ ਬੱਚੀ ਹੈ, ਦੁਨੀਆਦਾਰੀ ਦੀ ਇਹ ਸਮਝ ਨਹੀਂ, ਉਹ ਬੜੀ ਬੇਰਹਿਮੀ ਨਾਲ ਬੱਚੀ ਨੂੰ ਕੁੱਟਮਾਰ ਕੀਤੀ ਗਈ। ਕਿਤੇ ਨਾ ਕਿਤੇ ਮਨ ਨੂੰ ਦੁੱਖ ਲੱਗਦਾ ਹੈ ਜਦੋਂ ਧੀਆਂ ਤਾਂ ਸਿਰ ਦਾ ਤਾਜ ਇੱਕ ਪਾਸੇ ਕਹੀ ਜਾਂਦੇ, ਇੱਕ ਪਾਸੇ ਇਹੋ ਜਿਹੀਆਂ ਮਾਂ, ਕਲਯੁੱਗੀ ਮਾਂ ਜਿਹੜੀ ਬਣੀ ਹੋਈ ਹੈ। ਕੀ ਕਹਿਣਾ ਚਾਹੋਗੇ? ਆਪਾਂ ਅ, ਅਫਸਰਾਂ ਅ, ਸੁਣਨ 'ਚ ਇਹ ਵੀ ਆਇਆ ਕਿ ਪੰਜ ਕੁ ਮਹੀਨੇ ਪਹਿਲਾਂ ਅ, ਅ, ਥਾਣੇ ਤੱਕ ਵੀ ਗੱਲ ਪਹੁੰਚੀ ਸੀ ਤੇ ਫਿਰ ਇਸ ਤੋਂ ਬਾਅਦ ਫਿਰ ਨਹੀਂ ਮਾਂ ਦੀ ਸੁਧਰੀ।
ਉਹ ਅਫਸਰਾਂ ਦਾ ਵੀ ਥੋੜੀ ਜਿਹੀ ਕਮੀ ਹੋਊਗੀ, ਮਾੜੀ ਮੋਟੀ ਤਾਂ ਹੋਊਗੀ ਵੀ ਜਿਹੜੀ ਇਹਨਾਂ ਨੂੰ ਕਹੇ ਤੇ ਬਣਦੀ ਕਾਰਵਾਈ ਜਿਹੜੀ ਪੁੱਲ ਕੀਤੀ ਨਹੀਂ। ਜੇ ਇਹਨੂੰ ਅੰਦਰ ਪਾੜ ਕੇ ਦਸ- ਦੋ ਕੁ ਮਹੀਨੇ ਲਵਾਏ ਹੁੰਦੇ ਜੇਲ੍ਹ ਦੇ ਵਿੱਚ ਤੇ ਅਕਲ ਸਿੱਧੀ ਆ ਜਾਣੀ ਸੀਗੀ। ਚਾਰ ਕਾਰਵਾਈ ਕੀਤੀ, ਕਾਰਵਾਈ ਕੀਤੀ ਨਹੀਂ ਕਿ ਚੰਗੀ ਤਰ੍ਹਾਂ, ਉਹ ਮਾਫੀ ਮੰਗ ਲਈ ਤਾਂ ਛੱਡਤਾ। ਹੁਣ ਨਿਹੰਗਾ ਸਿੰਘਾਂ ਦੀ ਕਾਰਵਾਈ ਹੋਊਗੀ। ਜਦੋਂ ਅਸੀਂ ਕਾਰਵਾਈ ਕੀਤੀ, ਇਹਨੂੰ ਪਹਿਲੀ ਤਾਂ ਗੱਲ ਘੜੀਸਾਂਗੇ, ਫਿਰ ਇਹਦਾ ਕਮਰਾ ਖਾਲੀ ਕਰਾ ਕੇ ਦੋਨੇ ਕੁੜੀਆਂ ਦੇ ਨਾਂ ਕਰਵਾਵਾਂਗੇ ਤੇ ਐਦਾਂ ਕਾਰਵਾਈ ਕਰਾਂਗੇ ਅਸੀਂ ਇਹਨਾਂ ਦੇ ਉੱਤੇ।
ਜਿਸ ਬੱਚੀ ਦੇ ਨਾਲ ਤਸ਼ੱਦਦ ਹੋਈ ਉਹਨਾਂ ਨਾਲ ਉਹ ਬੱਚੀ ਨੇ ਵੀ ਗੱਲ। ਬੇਟਾ ਕੀ ਨਾਮ ਹੈ ਤੁਹਾਡਾ?
ਜੱਸੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ ਪੁੱਤਰ?
ਫੋਰਥ।
ਫੋਰਥ 'ਚ। ਮੰਮੀ ਕੁੱਟਮਾਰ ਕਰਦੀ ਹੈ?
ਯੈਸ।
ਕਿਉਂ ਕੁੱਟਮਾਰ ਕਰਦੀ ਹੈ?
ਜੋ ਕੋਈ ਸ਼ੈਤਾਨੀ ਕਰੀਏ ਤਾਂ।
ਨਹੀਂ ਸ਼ੈਤਾਨੀ ਕਰਦੀ ਫਿਰ ਅੱਧਾ ਥੋੜਾ ਕੁੱਟਮਾਰ ਹੁੰਦੀ ਕਿ
ਕਾਹਦੇ ਨਾਲ ਕਾਹਦੇ ਨਾਲ ਕੁੱਟਦੀ ਆ?
ਸੋਟੀਆਂ ਨਾਲ।
ਸੋਟਿਆਂ ਨੂੰ।
ਸੋਟਿਆਂ ਨਾਲ ਕੁੱਟਦੀ ਹੈ?
ਰੋਟੀ ਵੀ ਨਹੀਂ ਦਿੰਦੀ?
ਹੁਣ ਦਿੰਦੀ, ਪਹਿਲਾਂ ਪਹਿਲਾਂ ਕੁੱਟਦੀ ਸੀ।
ਐਦਾਂ ਦੀ ਮਾਂ,
ਪਹਿਲਾਂ ਕੁੱਟਦੀ।
ਐਦਾਂ ਦੀ ਮਾਂ ਹੈਗੀ ਆ।
ਇਹ ਬੱਚੀ ਹੈ ਜਿਹਦੇ ਕੋਲ ਬੋਲਿਆ ਵੀ ਨਹੀਂ ਜਾ ਰਿਹਾ, ਬੱਚੀ ਸਹਿਮੀ ਬਹੁਤ ਹੋਈ ਹੈ। ਇਲਾਕਾ ਵਾਸੀ ਇਹ ਮਹੱਲੇ ਵਾਲੇ ਖੜੇ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਬੱਚੀ ਦੀ ਮਾਂ ਹੈ। ਇੱਕ ਮਿੰਟ, ਇੱਕ ਮਿੰਟ ਜੀ, ਇੱਕ ਵੀਡੀਓ, ਇੱਕ ਮਿੰਟ ਬਾਬਾ ਜੀ, ਮਾਤਾ ਜੀ, ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਤੁਸੀਂ ਬੱਚੀ ਦੇ ਨਾਲ ਕੁੱਟਮਾਰ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਤੁਸੀਂ ਹੁਣ ਸਾਰੇ ਆਏ ਜੇ, ਤੁਹਾਡਾ ਫਰਜ਼ ਨਹੀਂ ਹੈ ਮਾਫੀ ਮੰਗਣਾ ਵੀ? ਮਾਫੀ ਆ ਜੀ, ਮੈਂ ਅੱਗੇ ਤੋਂ ਆਪਣੀਆਂ ਧੀਆਂ ਨੂੰ ਨਹੀਂ।
ਖੁੱਲ ਕੇ ਦੱਸ।
ਬੱਚੀ ਦੇ ਬੱਚੀ ਦੇ ਨਾਲ ਕੁੱਟਮਾਰ ਕਿਉਂ ਕਰਦੇ ਹੋ ਤੁਸੀਂ?
ਤੂੰ ਵੀ ਭੈਣ ਆ ਮੇਰੀ, ਤੈਨੂੰ ਅਸੀਂ ਭੈਣ ਕਹਿੰਦੇ ਆ, ਠੀਕ ਆ?
ਦੱਸ ਤਾਂ ਸਹੀ ਕਿਉਂ ਕੁੱਟਮਾਰ ਕਰਦੀ ਐ? ਤੇਰੀ
ਕਿਉਂ
ਕੁੱਟ ਕੁੱਟ ਮਾਰ ਕੀ ਕਰੀਏ, ਕੀ ਕਰੀਏ?
ਕੁੜੀ ਨਹੀਂ ਹੈਗੀ?
ਕੁੜੀ ਅੱਗੇ ਭੱਜਦੀ ਹੈ, ਕੁੜੀ ਦਾ ਦਿਮਾਗ ਨਹੀਂ, ਕੀ ਕਰੀਏ?
ਉਹ ਬੱਚੀ ਛੋਟੀ ਹੈ ਮਾਤਾ, ਉਹਨੂੰ ਤਾਂ ਇਹ ਸਮਝ ਵੀ ਨਹੀਂ ਹੈਗੀ।
ਗਿਆਰ੍ਹਵਾਂ ਸਾਲ ਲੱਗ ਗਿਆ ਕੁੜੀ ਨੂੰ।
ਗਿਆਰਵਾਂ ਸਾਲ ਬੱਚੇ ਨੂੰ ਸਮਝ ਥੋੜ੍ਹਾ ਨਾ ਹੁੰਦੀ, ਦੁਨੀਆਦਾਰੀ ਦੀ ਸਮਝ ਨਹੀਂ ਹੁੰਦੀ।
ਗਿਆਰ੍ਹਵਾਂ ਸਾਲ ਦਾ ਬੱਚਾ ਹੁੰਦਾ, ਘੜੀਸੀ ਦਾ ਨਹੀਂ ਹੁੰਦਾ।
ਡੰਡਿਆਂ ਨਾਲ ਨਹੀਂ ਨਾ ਕੁੱਟੀਦਾ, ਤੁਸੀਂ ਓਦਾਂ ਮਾੜਾ ਮੋਟਾ ਚਪੇੜ ਮਾਰੋ।
ਕੋਈ ਨਹੀਂ ਭੈਣ ਮੇਰੀ ਆ, ਕੋਈ ਨਹੀਂ, ਧੀ ਪੁੱਤ ਆ, ਘੂਰਨਾ ਪੈਂਦਾ, ਪਰ ਇੰਨਾ ਵੀ
ਹੁਣ ਮਹੱਲੇ ਵਾਲਿਆਂ ਨੂੰ ਦੁੱਖ
ਹੁਣ
ਨੀ ਨਾ ਹੁੰਦਾ।
ਲੱਗਦਾ ਤੇ ਤਾਂ ਹੀ ਕਹਿੰਦੇ ਨੇ ਉਹ।
ਨਹੀਂ, ਮਹੱਲੇ ਵਾਲੇ ਦੁੱਖ ਨਹੀਂ ਲੱਗਦਾ?
ਨਹੀਂ ਭੈਣ ਮੇਰੀ, ਤੇ ਤੈਨੂੰ ਇੰਨਾ ਘੜੀਸ,
ਮਹੱਲੇ ਮਹੱਲੇ ਵਾਲੇ ਸਗੋਂ ਆਪ ਆਖਦੇ ਨੇ ਤੁਹਾਨੂੰ ਜੇਲ੍ਹਾਂ ਤੱਕ ਪਹੁੰਚਾਉਂਦੇ ਆ, ਇੱਥੇ ਆਖਦੇ ਨੇ।
ਇੱਕ ਮਿੰਟ ਬਾਬਾ ਜੀ, ਚਲੋ ਮਾਤਾ, ਮਾਤਾ ਹੁਣ ਸਾਰੀਆਂ ਗੱਲਾਂ ਛੱਡੋ,
ਉਹ ਤੇ
ਹਾਂ,
ਮੇਰੀ ਬੇਨਤੀ ਸੁਣੋ।
ਦੁਖੀ ਹੋ ਕੇ ਕਹਿੰਦੇ ਆ ਨਾ,
ਸਾਰੇ ਨੇ ਉਹ ਵੇਖੋ ਤੁਹਾਨੂੰ
ਲੋਕ
ਦੁਖੀ ਹੋ ਕੇ ਕਹਿੰਦੇ ਆ ਜੇ ਤੁਸੀਂ ਆਪਣੀ
ਸਾਰੇ ਨੇ, ਇੱਕ ਮਿੰਟ ਬੇਨਤੀ ਸੁਣੋ ਮਾਤਾ, ਮਾਤਾ ਇੱਕ ਮਿੰਟ ਬੇਨਤੀ ਸੁਣੋ।
ਦੁਖੀ ਹੋ ਕੇ ਨਹੀਂ ਆਖਦੇ। ਇਹਨਾਂ ਨੇ ਸਾਡੇ ਨਾਲ ਪਹਿਲਾਂ ਵੀ ਕਾਰਵਾਈ ਕੀਤੀ, ਮੇਰੇ ਨਾਲ ਪਹਿਲਾਂ ਵੀ ਮੇਰੇ ਨਾਲ ਕੀਤੀ ਹੈ, ਦੋ ਤਿੰਨ ਵਾਰ ਕਰ ਚੁੱਕੇ ਨੇ ਅਗਲੇ।
ਚਲੋ ਕੋਈ ਨਹੀਂ, ਜੋ ਹੋ ਗਿਆ ਛੱਡ ਦੋ।
ਹਾਂ, ਮੈਂ ਮੈਨੂੰ ਗੱਲਾਂ ਨਹੀਂ
ਅੱਜ ਤੁਸੀਂ ਅੱਜ ਤੁਸੀਂ ਪ੍ਰੋਮਿਸ ਕਰਦੇ ਹੋ ਬੱਚੀ ਨੂੰ ਅੱਗੇ ਤੋਂ ਕੁੱਟਮਾਰ ਨਹੀਂ ਕਰੋਗੇ?
ਤੁਸੀਂ ਆਪਣੀ ਬੇਟੀ ਨੂੰ ਕਿਉਂ ਕੁੱਟਦੇ ਹੋ?
ਵੀ ਭੈਣ ਮੇਰੀ ਆ, ਕਿਸੇ ਦੀ ਧੀ ਆ,
ਮਾਤਾ ਜੀ ਤੁਸੀਂ ਅੱਜ ਪ੍ਰੋਮਿਸ ਕਰਦੇ ਹੋ ਬੱਚਿਆਂ ਨਾਲ ਅੱਗੇ ਤੋਂ ਕੁੱਟਮਾਰ ਨਹੀਂ ਕਰੋਗੇ ਤੁਸੀਂ? ਬੱਚਿਆਂ ਨਾਲ ਕੁੱਟਮਾਰ ਤਾਂ ਨਹੀਂ ਕਰੋਗੇ?
ਕਰ ਲੈ ਮੇਰੀ ਭੈਣ, ਭੈਣ ਆ ਭੈਣ ਮੇਰੀ ਆ ਤੂੰ।
ਮੈਂ ਤਾਂ ਕੋਈ ਅੱਗੇ ਮਾਰਦੀ ਨਾ, ਮੈਂ ਮਾਰਦੀ ਆ ਨਹੀਂ
ਨਹੀਂ, ਅੱਗੇ ਤੋਂ ਮਾਰੋਗੇ ਤਾਂ ਨਹੀਂ? ਨਹੀਂ ਮਾਰੋਗੇ ਨਾ? ਹਾਂ,
ਤੇ ਮੈਂ।
ਇਹ ਧੀ ਆ ਤੇਰੀ ਆਪ ਦੀ ਜੰਮੀ ਆ, ਜੇ ਸਾਰਿਆਂ ਨੂੰ ਦੁੱਖ ਲੱਗਾ
ਇਹ ਵੀ ਇਹ ਵੀ ਧੀਆਂ ਕਿਸੇ ਦੀਆਂ, ਇਹ ਵੀ ਬੱਚੀਆਂ, ਇਹਨਾਂ ਨੂੰ ਵੀ ਦਰਦ ਹੁੰਦਾ।
ਤੂੰ ਵੀ ਧੀ ਸੀ ਕਿਸੇ ਦੀ ਭੈਣ ਮੇਰੀ ਏ।
ਤਾਂ ਹੀ ਆਏ ਆ, ਸਾਨੂੰ ਵੀ ਦੁੱਖ ਲੱਗਾ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹੁਣ ਜਿਹੜੀ ਬੱਚੀ ਦੀ ਮਾਂ ਹੈ ਉਹ ਕਹਿ ਰਹੀ ਮੈਂ ਕੁੱਟਮਾਰ ਨਹੀਂ ਕਰਾਂਗੀ। ਇਹ ਹਾਂਜੀ ਮਾਤਾ ਜੀ ਕੀ ਕਹਿਣਾ ਚਾਹੋਗੇ?
ਸੋਨੂੰ ਕਰੀ
ਮਾਤਾ ਕੀ ਕਹਿਣਾ ਚਾਹੋਗੇ ਜੀ? ਮਾਹੌਲ ਗਰਮਾ ਗਿਆ ਜੀ, ਤਸਵੀਰਾਂ ਦੇਖੋ ਜੀ ਤੁਸੀਂ, ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਕਾਫੀ ਜਿਹੜਾ ਮਾਹੌਲ ਗਰਮਾ ਗਿਆ। ਇੱਕ ਸਿੰਘ ਆਂਦਾ ਤੇ ਉਹ ਕਹਿੰਦਾ ਕਿ ਤੁਸੀਂ ਇੱਥੇ ਕੀ ਡਰਾਮਾ ਕਰ ਰਹੇ ਹੋ, ਕਿ ਜਿਹੜੇ ਸਿੱਖ ਜਥੇਬੰਦੀਆਂ ਬੱਚੀ ਨੂੰ ਇਨਸਾਫ ਦਿਵਾਉਣ ਦੇ ਲਈ ਆਈਆਂ, ਤੇ ਮਾਹੌਲ ਗਰਮਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਕਿਤੇ ਨਾ ਕਿਤੇ ਉਹ ਸ਼ਖਸ ਇਹਨਾਂ ਨੂੰ ਡਰਾਮੇ ਬਾਜ਼ੀਆਂ ਕਰਦਾ ਹੋਇਆ ਦੱਸਦਾ ਤੇ ਸਿੱਖ ਜਥੇਬੰਦੀਆਂ ਦੇ ਵੱਲੋਂ ਉਸ ਜੀ ਚੀਜ਼ ਦਾ ਗੁੱਸਾ ਜ਼ਾਹਿਰ ਕੀਤਾ ਗਿਆ, ਤੁਸੀਂ ਇੰਨੀ ਗੱਲ ਕਹੀ ਕਿਉਂ? ਇੱਕ ਪਾਸੇ ਇਲਾਕਾ ਵਾਸੀ ਵੀ ਜਿਹੜੇ ਬਿਆਨ ਦੇ ਰਹੇ ਨੇ ਕਿ ਉਸ ਬੱਚੀ ਦੇ ਨਾਲ ਕੁੱਟਮਾਰ ਹੁੰਦੀ, ਤਸ਼ੱਦਦ ਹੁੰਦੀ ਹੈ। ਇਹ ਮਾਤਾ ਕੀ ਕਹਿਣਾ ਚਾਹੋਗੇ, ਬੱਚੀ ਨਾਲ ਕਿੰਨੀ ਕੁ ਕੁੱਟਮਾਰ ਹੁੰਦੀ ਹੈ?
ਬਹੁਤ ਜ਼ਿਆਦਾ, ਹੱਦ ਤੋਂ ਜ਼ਿਆਦਾ ਹੁੰਦੀ ਹੈ ਕੁੜੀ ਨੂੰ।
ਤੇ ਕੁੱਟਮਾਰ ਕਰਨ ਦਾ ਕਾਰਨ
ਬਹੁਤ ਜ਼ਿਆਦਾ ਕੁੱਟਮਾਰ। ਮੈਂ ਇੱਥੇ ਬੈਠੀ ਰਹਿੰਦੀ ਹਾਂ, ਮੈਂ ਦੇਖਦੀ ਰਹਿੰਦੀ ਹਾਂ ਮੰਜੀ ਦੇ ਉੱਤੇ ਪ- ਗਰਮੀਆਂ ਨੇ ਤੜਪ ਕੇ ਕੱਢੀ ਹੈ, ਸਿਆਲ ਚੜਿਆ, ਨਾ ਗਲ ਕੱਪੜਾ ਨਾ ਰੋਟੀ ਨਾ ਲੈ। ਅਸੀਂ ਜੀ ਚੀਜ਼ ਦਈਏ ਨਾ, ਚੋਰੀ ਚੋਰੀ ਦਿੰਦੇ ਹਾਂ ਇਹਨੂੰ ਬਈ ਇਹ ਚੋਰੀ ਕਹਿੰਦੇ।
ਸਾਨੂੰ ਗਾਲਾਂ ਕੱਢਦੀ ਹੈ ਵੀ ਤੁਸੀਂ ਰੋਟੀ ਕਿਉਂ ਦਿੰਦੇ ਹੋ? ਜੇ ਅਸੀਂ
ਕਿੰਨੀ ਕੁ ਕੁੱਟਮਾਰ ਕੀਤੀ ਜਾਂਦੀ, ਕਿਉਂ ਕੀਤੀ ਜਾਂਦੀ?
ਕੁੱਟਦੀ ਹੈ ਕੁੜੀ ਤਾਂ ਬਿਲਕੁਲ ਚੰਗਾ ਨਹੀਂ ਸਮਝਦੀ।
ਨਹੀਂ ਮਾਤਾ ਕਿੰਨੀ ਕੁੱਟਮਾਰ ਕੀਤੀ?
ਹਾਂਜੀ।
ਨਹੀਂ ਨਹੀਂ ਨਹੀਂ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਸਾਹਮਣੇ ਦੇਖ ਸਕਦੇ ਹੋ ਤੁਸੀਂ, ਇਹ ਸਿੱਖ ਸਰਦਾਰ ਜੀ ਆਉਂਦੇ ਨੇ ਤੇ ਕਹਿੰਦਾ ਤੁਸੀਂ ਕੀ ਡਰਾਮੇਬਾਜ਼ੀ ਕਰ ਰਹੇ ਹੋ, ਪਰ ਇਲਾਕਾ ਵਾਸੀਆਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿਤੇ ਨਾ ਕਿਤੇ ਬੱਚਿਆਂ ਦੇ ਉੱਤੇ ਤਸ਼ੱਦਦ ਕੀਤੀ ਜਾਂਦੀ ਹੈ ਤੇ ਮਾਂ ਦੇ ਵੱਲੋਂ ਕੁੱਟਮਾਰ ਕੀਤੀ ਜਾਂਦੀ ਹੈ। ਤੇ ਇਹ ਇੱਕ ਸਿੱਖ ਸਰਦਾਰ ਆਂਦਾ ਤੇ ਇਹ ਕਹਿੰਦਾ ਕਿ ਬੱਚੇ ਦੇ ਨਾਲ ਤੁਸੀਂ ਇਹ ਕੀ ਡਰਾਮਾ ਕਰ ਰਹੇ ਹੋ, ਪਰ ਇਹ ਜੇ ਇਨਸਾਫ ਦਿਵਾਉਣ ਦੇ ਲਈ ਜਦੋਂ ਨਿਹੰਗ ਜਥੇਬੰਦੀਆਂ ਅੱਗੇ ਆਈਆਂ ਤੇ ਕਿਤੇ ਨਾ ਕਿਤੇ ਜਿਹੜੇ ਸਵਾਲ ਚੱਕੇ ਜਾ ਰਹੇ, ਪਰ ਇਲਾਕਾ ਵਾਸੀ ਨਾਲ ਨਾਲ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮਾਹੌਲ ਮੌਕੇ ਤੇ ਗਰਮਾ ਗਿਆ ਹੈ।
ਤੇ
ਤੇਰੇ ਪਿਓ ਦਾ ਹੈ।
ਮਾਤਾ, ਕੀ ਕਹਿਣਾ ਚਾਹੋਗੇ, ਕਿੰਨੀ ਕੁ ਤਸ਼ੱਦਦ ਹੁੰਦੀ ਬੱਚੀ ਦੇ ਨਾਲ?
ਬਹੁਤ ਜ਼ਿਆਦਾ ਹੁੰਦੀ ਹੈ ਜੀ, ਬਹੁਤ ਜ਼ਿਆਦਾ ਹੀ ਹੁੰਦੀ ਹੈ। ਚੁੱਕ ਬਾਲ ਕਰਨ ਵਾਲੇ ਬੜੇ ਨੇ ਵਿੱਚ। ਹਾਂ,
ਤੇ ਕੁੱਟਮਾਰ ਹੁੰਦੀ ਕਾ- ਕੀ ਕਾਰਨ ਕਾਰਨ ਕੀ ਹੈ ਕੁ- ਕੁੱਟਣ ਦਾ?
ਕੱਟ ਗਏ, ਤੂੰ ਧਿਆਨ ਨਹੀਂ ਰੱਖਿਆ ਘਰ ਦਾ, ਤੂੰ ਬਾਹਰ ਕਿਉਂ ਗਈ ਹੈ, ਤੂੰ ਉੱਥੇ ਕਿਉਂ ਗਈ, ਇੱਥੇ ਕਿਉਂ?
ਕਿਸੇ ਨੇ ਕਿਸੇ ਨੇ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਇਹ ਨਹੀਂ ਸਮਝਦੇ, ਸਮਝਾਉਂਦੇ ਨੇ ਇਹ ਨੀ।
ਤੇ ਸੀਨੀਅਰ ਸੀਨੀਅਰ ਅਧਿਕਾਰੀਆਂ ਨੂੰ ਕੀ ਕਹਿਣਾ ਚਾਹੋਗੇ ਤਾਂ ਕਿ ਬੱਚੀ ਨੂੰ ਇਨਸਾਫ ਮਿਲੇ?
ਕਹਿਣਾ ਕੀ ਚਾਹੁੰਦੇ, ਸਾਰੇ ਮਹੱਲੇ ਦੇ ਨਾਲ ਹੀ ਆ।
ਮਹੱਲੇ ਵਾਲੇ ਤੁਸੀਂ ਸਾਰੇ ਨਾਲ ਨੇ ਬੱਚੀ ਦੇ?
ਹਾਂ, ਸਾਰੇ ਨਾਲ ਹੀ ਆ।
ਬੱਚੀ ਨੂੰ ਰੋਟੀ ਵੀ ਤੁਸੀਂ ਦਿੰਦੇ ਹੋ?
ਕਦੀ ਦੇ ਦਿੱਤੀ ਹੈ, ਕਦੀ ਨਹੀਂ ਦੇ ਦੇ, ਕਦੀ ਇਹ ਬੜੇ ਘਰ ਦੇਣ ਵਾਲੇ ਨੇ, ਸਾਰਾ ਮਹੱਲਾ ਦੇਣ ਵਾਲਾ।
ਇਹ ਤਸਵੀਰਾਂ ਤੁਸੀਂ ਇੱਕ ਵਾਰ ਫਿਰ ਦਿਖਾ ਦਿੰਦੇ, ਮਹੱਲੇ ਵਾਲਿਆਂ ਦੇ ਵੱਲੋਂ ਕਿਹਾ ਜਾ ਰਿਹਾ ਕਿਤੇ ਨਾ ਕਿਤੇ ਬੱਚੀ ਦੇ ਉੱਤੇ ਤਸ਼ੱਦਦ ਹੁੰਦੀ ਹੈ, ਪਰ ਜਦੋਂ ਨਿਹੰਗ ਜਥੇਬੰਦੀਆਂ ਇਨਸਾਫ ਦਿਵਾਉਣ ਦੇ ਲਈ ਬੱਚੀ ਨੂੰ ਆਉਂਦੀ ਹੈ ਤੇ ਇੱਕ ਸ਼ਖਸ ਦੇ ਵੱਲੋਂ ਇਲਜ਼ਾਮ ਲਗਾਏ ਜਾਂਦੇ ਨੇ। ਇੱਕ ਮਿੰਟ, ਇੱਕ ਮਿੰਟ ਸਰ ਜੀ, ਇੱਕ ਮਿੰਟ ਸਰ ਜੀ, ਮੇਰੀ ਗੱਲ ਸੁਣੋ, ਤੁਹਾਨੂੰ ਮਾਮਲੇ ਦਾ ਪਤਾ ਹੈ?
ਬਾਈ ਜੀ, ਮੈਨੂੰ ਪਤਾ ਸਾਰੀ ਗੱਲ ਦਾ, ਮੈਂ ਤਾਂ ਹੀ ਆਇਆ ਸੀ।
ਤੇ ਮੈਂ ਇੱਕ ਮਿੰਟ, ਇਹ ਇੱਕ ਮਿੰਟ ਜੀ, ਇੱਕ ਇੱਕ ਮਿੰਟ ਜੀ, ਇਲਾਕਾ ਵਾਸੀ, ਇੱਕ ਮਿੰਟ ਜੀ, ਇਲਾਕਾ ਵਾਸੀ ਕਹਿ ਰਹੇ ਨੇ ਬੱਚੀ ਦੇ ਨਾਲ ਬੜੀ ਕੁੱਟਮਾਰ ਕੀਤੀ ਜਾਂਦੀ ਹੈ।
ਚਲੋ ਜੋ ਕਰਦੇ ਠੀਕ ਕਰਦੇ, ਜੋ ਕਹਿੰਦੇ ਠੀਕ ਹੈ ਤੇ ਮੰਨ ਲਈ, ਮੈਂ ਤੁਹਾਡੀ ਗੱਲ ਮੰਨ ਲਈ। ਮੈਂ ਮੈਂ ਤੇ ਸਿਰ ਰੌਲਾ ਸੁਣ ਕੇ ਇੱਧਰ ਆਇਆ ਸੀ।
ਪ੍ਰੈਸ ਵਾਲਾ ਚੌਥਾ ਥੰਮ ਹੈ।
ਮੇਰੀ ਡਰਾਮ ਨਹੀਂ ਨਹੀਂ ਡਰਾਮੇਬਾਜ਼ੀਆਂ ਲਈ ਕਿਹੜੀ ਗੱਲ, ਮੇਰੀ ਬੇ- ਬੇਨਤੀ ਸੁਣੋ ਮੇਰੀ ਤੁਸੀਂ।
ਮੈਂ ਤੇ ਨਾਲ ਬੇਨਤੀ ਕਰਦਾ ਵੀ ਜੋ ਹੋ ਗਿਆ ਬਸ ਜਿਹੜਾ, ਮੈਂ ਨਹੀਂ ਤੁਹਾਨੂੰ ਕੁਛ ਕਹਿੰਦਾ, ਜੋ ਕਰਨਾ ਕਰੋ।
ਨਹੀਂ ਨਹੀਂ ਨਹੀਂ, ਬਚਨ ਵਾਪਸ ਲੈਣੇ ਹੋ ਤੁਸੀਂ ਆਪਣੇ?
ਹਾਂ, ਮੈਂ ਵਾਪਸ ਲੈਣਾ
ਆ ਕਹ
ਬਚਨ ਵਾਪਸ ਲੈਣੇ ਹੋ?
ਜਾਂ ਮੈਂ
ਕਹ ਸੋ ਗੱਲ, ਸੌਰੀ
ਤੇ
ਵਾਪਸ ਵਾਪਸ ਲੈਣਾ।
ਮੰਗ।
ਨਹੀਂ, ਇੱਕ ਪਾਸੇ ਇਲਾਕਾ ਵਾਸੀ ਇਕੱਠੇ ਨੇ, ਸਿੱਖ ਆ ਨਿਹੰਗ ਸਿੰਘ ਜਥੇਬੰਦੀਆਂ ਕਿਤੋਂ ਪੂਰੇ ਪੰਜਾਬ ਤੋਂ ਅਲੱਗ-ਅਲੱਗ ਥਾਵਾਂ ਤੋਂ ਜਥੇਬੰਦੀਆਂ ਇਕੱਠੀਆਂ ਹੋਈਆਂ, ਇਨਸਾਫ ਦਵਾਉਣ ਦੇ ਲਈ ਬੱਚੀ ਦੇ ਬੱਚੀ ਲਈ ਆਈਆਂ, ਤੇ ਤੁਸੀਂ ਮੁਹੱਲੇ ਦੇ ਵਿੱਚ ਰਹਿ ਕੇ ਇਨਸਾਫ ਨਹੀਂ ਦਵਾ ਸਕਦੇ ਬੱਚੀ ਨੂੰ?
ਮੈਂ ਕਿਹਾ ਠੀਕ ਹੈ, ਜੋ ਜੋ ਕਰ ਰਹੇ ਹੋ ਠੀਕ, ਜੋ ਕਰ ਰਹੇ ਹੋ ਠੀਕ ਆ, ਜੋ ਕਰ ਰਹੇ ਹੋ ਠੀਕ ਕਰ ਰਹੇ ਹੋ, ਜੋ ਜੋ ਕਰ ਰਹੇ ਹੋ ਤੁਸੀਂ ਠੀਕ ਕਰ ਰਹੇ ਹੋ ਜਾਂ ਠੀਕ ਕਰ ਰਹੇ ਹੋ।
ਨਹੀਂ, ਤੁਸੀਂ ਬੱਚੀ ਨੂੰ ਇਨਸਾਫ ਨਹੀਂ ਦਵਾ ਸਕਦੇ ਮੁਹੱਲੇ ਦੇ ਵਿੱਚ ਰਹਿ ਕੇ?
ਮੈਂ ਕਹਿੰਦਾ ਵੀ ਜੋ ਤੁਸੀਂ ਕਰ ਰਹੇ ਹੋ
ਅਗਰ ਕੋਈ ਇਨਸਾਫ ਦਵਾਉਣ ਦੇ ਲਈ ਆਂਦਾ ਹੈ ਤਾਂ ਤੁਸੀਂ, ਅਗਰ ਕੋਈ ਇਨਸਾਫ ਦਵਾਉਣ ਦੇ ਲਈ ਆਂਦਾ ਤਾਂ ਤੁਸੀਂ ਸਵਾਲੀਆ ਨਿਸ਼ਾਨ ਖੜੇ ਕਰਦੇ ਹੋ ਤੁਸੀਂ।
ਮੈਂ ਤੁਹਾਨੂੰ ਪੁੱਛਣ ਨਹੀਂ ਆਇਆ, ਮੈਂ ਰੌਲਾ ਸੁਣ ਕੇ ਆਇਆ ਸੀ, ਮੈਂ ਕਿਹੜਾ ਮਦਦ ਕਰਨੀ ਆਇਆ, ਕੁਛ ਨਹੀਂ ਕਰਨਾ ਆਇਆ, ਮੈਂ ਸਿਰਫ ਰੌਲਾ ਸੁਣ ਕੇ ਤੁਹਾਡੀ ਵੇਖਣ ਆਇਆ ਸੀ। ਨਾ ਮੇਰਾ ਸਾਰਿਆਂ ਨੂੰ ਪਤਾ, ਪੁੱਛ ਲਓ ਨਾ ਇੱਥੇ ਨੇ ਮਹੱਲੇ 'ਚ ਰਹਿਣਾ,
ਰਹਿੰਦੇ ਕਿੱਥੇ ਹੋ ਤੁਸੀਂ?
ਨਾ ਦੱਸੋ ਜੀ, ਇੱਥੇ ਬੋਲੋ
ਨਹੀਂ, ਤੁਸੀਂ ਬੱਚੇ, ਇੱਕ ਮਿੰਟ ਜੀ, ਤੁਸੀਂ ਬੱਚੀ ਨੂੰ ਬੱਚੀ ਨੂੰ ਤੇ ਨਹੀਂ, ਬੱਚੀ ਨੂੰ ਤੁਸੀਂ ਅੱਜ ਤੱਕ ਇਨਸਾਫ ਬੱਚੀ ਨੂੰ ਤੁਸੀਂ ਇਨਸਾਫ ਦਵਾਉਣ ਲਈ ਅੱਜ ਤੱਕ ਤਾਂ ਆਏ ਨਹੀਂ ਤੁਸੀਂ।
ਜੋ ਘਰ ਕਰੋ। ਮੈਨੂੰ ਦੁੱਖ ਲੱਗਾ ਤਾਂ ਹੀ ਆਇਆ ਮੈਂ ਇੱਥੇ, ਦੁੱਖ ਲੱਗਾ ਸੀ ਤਾਂ ਹੀ ਆਇਆ। ਓਏ ਆਏ ਆ ਯਾਰ, ਤਾਂ ਹੀ ਆਏ। ਜਦ ਬਸ ਬਸ ਕਰੋ ਨਾ ਇਹਨੂੰ, ਵਾਰ ਵਾਰ ਕਿਉਂ ਕਰੀ ਜਾਂਦੇ ਹੋ
ਤਾਂ ਫਿਰ ਆਏ ਕਿਉਂ ਨਹੀਂ ਗਏ?
ਹੱਥ ਨਹੀਂ ਲਾਣਾ।
ਡਰਾਮਾ ਹੈ, ਕਿਹੜਾ ਡਰਾਮਾ ਗਿਆ?
ਨਹੀਂ ਨਹੀਂ, ਮੇਰੀ ਬੇਨਤੀ ਸੁਣੋ।
ਫਿਰ ਤੁਸੀਂ, ਕਿਉਂ ਕਰੀ ਜਾਂਦੇ ਹੋ? ਜਦੋਂ ਮੈਂ ਕਿਹਾ ਵੀ ਜੋ ਤੁਸੀਂ ਕਰਨਾ ਕਰੀ ਚਲੋ, ਜੋ ਤੁਸੀਂ ਕਰਨਾ ਕਰੀ ਚਲੋ, ਮੇਰੀ ਕੋਈ ਦਖਲਅੰਦਾਜ਼ੀ ਨਹੀਂ, ਮੈਨੂੰ ਛੱਡੋ ਗੱਲ ਨੂੰ, ਮੇਰੀ ਕੋਈ ਦਖਲਅੰਦਾਜ਼ੀ ਨਹੀਂ।
ਇੱਕ ਮਿੰਟ ਜੀ, ਤਾਂ ਇੱਕ ਮਿੰਟ ਜੀ, ਤੁਹਾਨੂੰ ਨਹੀਂ ਤੁਹਾਨੂੰ ਲੱਗਦਾ ਤੁਹਾਨੂੰ ਲੱਗਦਾ ਬੱਚੀ ਨਾਲ ਕੁੱਟਮਾਰ ਹੁੰਦੀ ਸੀ?
ਮੈਂ ਕਦੀ ਵੇਖੀ, ਮੈਂ ਅੱਖੀ ਨਹੀਂ ਵੇਖੀ, ਦੋ ਮੈਂ ਨਹੀਂ ਕਦੀ ਵੇਖੀ ਵੇਖੀ ਮੈਂ ਪਤਾ ਕਰਨੀ ਆਇਆ ਸੀ ਕੀ ਹੋ ਰਿਹਾ, ਮੈਂ ਤੁਹਾਨੂੰ ਮਜ਼ਾਕ ਕਰਨ ਨਹੀਂ ਆਇਆ।
ਬੱਚੀ ਨਾਲ ਕੁੱਟਮਾਰ ਹੁੰਦੀ ਸੀ ਤੇ ਅੱਖੀ ਨਹੀਂ ਦੇਖੀ, ਫਿਰ ਤੁਸੀਂ ਆ ਕੇ ਕਿਵੇਂ ਕਿਹਾ? ਇਹ ਇੱਕ ਮਹੱਲਾ ਵਾਸੀ ਹੈ, ਇੱਕ ਪਾਸੇ ਪੂਰਾ ਮਹੱਲਾ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਪੂਰਾ ਮਹੱਲਾ ਕਹਿ ਰਿਹਾ ਕਿ ਬੱਚੀ ਦੇ ਨਾਲ ਤਸ਼ੱਦਦ ਹੁੰਦੀ ਹੈ। ਇਹ ਇੱਕ ਵਿਅਕਤੀ ਆਂਦਾ ਤੇ ਉਹ ਕਹਿੰਦਾ ਕਿ ਹਾਂ ਵੀ ਤੁਸੀਂ
ਇਹ ਮਸੰਦ ਹੈ, ਮਸੰਦ ਮੇਰੇ ਕੋਲ ਮੜਿਆ ਲੈ। ਇਹ ਬੰਦਾ ਨਿਹੰਗ ਸੇ ਸਰਦਾਰ ਨਹੀਂ ਹੈਗਾ, ਇਹ ਮਸੰਦ ਹੈ। ਅਸੀਂ ਕਿੱਡੀ ਦੂਰੋਂ ਚੱਲ ਗਏ ਆ, ਇਹ ਮਸੰਦ ਕਹਿ ਰਿਹਾ ਹੈਗਾ ਤੁਸੀਂ ਡਰਾਮੇਬਾਜ਼ੀ ਕਰਦੇ ਆ। ਚੋ ਮੀਡੀਆ ਵਾਲਿਆਂ ਨੂੰ ਵੀ ਕਹਿ ਰਿਹਾ, ਮੀਡੀਆ ਜਿਹੜਾ ਚੌਥਾ ਥੰਮ ਹੁੰਦਾ, ਦੁਨੀਆ ਤੱਕ, ਪਬਲਿਕ ਤੱਕ, ਸਾਰੀ ਸੰਸਾਰ ਤੱਕ ਗੱਲ ਪਹੁੰਚਾਉਂਦਾ। ਇਹ ਉਹ ਬੰਦਾ ਸਿੱਖ।
ਹਾਂ ਵੀ ਬੱਚੀ ਨੂੰ ਇਨਸਾਫ ਦਵਾਇਆ ਜਾਊਗਾ।
ਹਾਂਜੀ ਹਾਂਜੀ, ਦਵਾਵਾਂਗੇ ਬੱਚੀ ਨੂੰ।
ਉਹ ਗੱਲਾਂ ਬਾਅਦ ਦੀਆਂ, ਬੱਚੀ ਨੂੰ ਇਨਸਾਫ ਦਵਾਇਆ ਜਾਊਗਾ।
ਪੂਰਾ ਅਸੀਂ ਕਾਰਵਾਈ ਕਰਾਂਗੇ ਬੱਚੀ ਦੇ ਉੱਤੇ। ਉਹਨੂੰ ਬੱਚੀ ਨੂੰ ਵੀ ਸਮਝਾਵਾਂਗੇ, ਮੈਂ ਉਹਦੀ ਮਾਂ ਨੇ ਵੀ ਸਮਝਾ ਲਿਆ, ਉਹਦੇ ਪਿਓ ਨੇ ਕਹਿਤਾ ਵੀ ਅੱਗੇ ਤੋਂ ਕੋਈ ਗਲਤੀ ਹੋਊਗੀ ਅਸੀਂ ਜ਼ਿੰਮੇਵਾਰੀ ਹਾਂ। ਜੇ ਅਗਲੀ ਵਾਰ ਨੂੰ ਨਾ ਹੋਇਆ ਤੇ ਫਿਰ ਅਸੀਂ ਇਹਨੂੰ ਬਾਹਰ ਕੱਢ ਕੇ ਅਸੀਂ ਪੂਰੀ ਕਾਰਵਾਈ ਕਰਾਂਗੇ, ਤਾਲਾ ਲਾ ਕੇ ਕੁੜੀਆਂ ਦੇ ਨਾਂ ਤੇ ਜਗ੍ਹਾ ਨਾ ਕਰਵਾਵਾਂਗੇ, ਇਹਨਾਂ ਨੂੰ ਬਾਹਰ ਕੱਢਾਂਗੇ, ਜੋ ਬਈ ਸਹੀ ਕਾਰਵਾਈ ਕਰਾਂਗੇ।
ਇਹ ਸਿੱਖ ਜਥੇਬੰਦੀਆਂ ਨੇ ਜਿਨ੍ਹਾਂ ਦਾ ਇਹ ਕਹਿਣਾ ਹੈ ਬੱਚੀ ਨੂੰ ਅੱਜ ਇਨਸਾਫ ਦਿਵਾਉਣ ਦੇ ਲਈ ਆਏ ਆ ਕਿ ਇੱਕ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਸੀ ਕਿ ਇੱਕ ਬੱਚੀ ਦੇ ਨਾਲ ਉਸ ਦੀ ਮਾਂ ਦੇ ਵੱਲੋਂ ਕੁੱਟਮਾਰ ਕੀਤੀ ਜਾ ਰਹੀ ਹੈ, ਪਰ ਇਲਾਕਾ ਨਿਵਾਸੀ ਨਵਾ- ਨਾਲ ਨੇ ਤੇ ਉਹਨਾਂ ਦਾ ਇਹ ਕਹਿ ਰਹੇ ਬੱਚੀ ਦੇ ਨਾਲ ਜਿਹੜੀ ਤਸ਼ੱਦਦ ਬਹੁਤ ਹੁੰਦੀ ਹੈ, ਪਰ ਇਨਸਾਫ ਦਵਾਇਆ ਜਾਵੇ। ਮੈਂ ਰਾਹੁਲ ਅਰੋੜਾ, PTC News Ludhiana.